ਇੱਕ ਪਾਸੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦਾ ਹਿੱਸਾ ਬਣਨ ਦੇ ਨੇੜੇ ਪਹੁੰਚ ਗਈਆਂ ਨੇ। chandigarh ਵਿੱਚ mayor ਅਤੇ ਡਿਪਟੀ mayor ਦੀ ਚੋਣ ਵਿੱਚ ਇਹਨਾਂ ਦੋਹਾਂ ਪਾਰਟੀਆਂ ਦੀ ਸਾਂਝ ਉਜਾਗਰ ਹੋਈ ਹੈ। ਇੱਧਰ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ raghaw chadha ਇੰਡੀਆ ਗੱਠਜੋੜ ਦੇ ਗੁਣਗਾਨ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਅਤੇ ਮੋਦੀ ਸਰਕਾਰ ਨੂੰ ਟੱਕਰ ਦੇਣ ਦੇ ਸਮਰੱਥ ਅਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਮਿਲ ਕੇ ਲੜਨ ਦਾ ਐਲਾਨ ਕਰਦੇ ਨੇ, ਤਾਂ ਦੂਜੇ ਪਾਸੇ ਪੰਜਾਬ ਕਾਂਗਰਸ ਮੋਹਾਲੀ ਜ਼ਿਲ੍ਹੇ ਵਿੱਚ ਪੰਜਾਬ ਦੀ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਅਤੇ ਸੂਬਾ ਸਰਕਾਰ ਖਿਲਾਫ ਧਰਨਾ ਲਾਉਂਦੀ ਹੈ। ਇਸ ਵਿੱਚ ਸਰਕਾਰ ਨੂੰ ਉਖਾੜ ਕੇ ਸੁੱਟਣ ਦਾ ਸੰਕਲਪ ਲੈਂਦਿਆਂ ਦੋ ਹੋਰ ਧਰਨੇ ਐਲਾਨ ਦਿੱਤੇ ਜਾਂਦੇ ਨੇ। ਇਹਨਾਂ ਵਿੱਚੋਂ ਇੱਕ ਧਰਨਾ ਮੁੱਖ ਮੰਤਰੀ ਦੇ ਜੱਦੀ ਹਲਕੇ ਸੰਗਰੂਰ ਅਤੇ ਦੂਜਾ ਫਤਿਹਗੜ੍ਹ ਸਾਹਿਬ ਵਿਖੇ ਲੱਗੇਗਾ। ਅੱਜ ਵਾਲੇ ਪਿੰਡ ਪਟਿਆਲਾ ਦੇ ਧਰਨੇ ਵਿੱਚ ਕਾਂਗਰਸੀ ਆਗੂਆਂ ਨੇ ਗੈਂਗਸਟਰਾਂ ਨਾਲ ਲੜਨ ਦੇ ਨਾਲ-ਨਾਲ ਸੂਬਾ ਸਰਕਾਰ ਨਾਲ ਲੜਾਈ ਜਾਰੀ ਰੱਖਣ ਦੀਆਂ ਗੱਲਾਂ ਕੀਤੀਆਂ। ਕਾਂਗਰਸੀ ਆਗੂਆਂ ਖਿਲਾਫ ਦਰਜ ਕੀਤੇ ਜਾ ਰਹੇ ਮਾਮਲਿਆਂ ਨੂੰ ਝੂਠੇ ਅਤੇ ਭਗਵੰਤ ਮਾਨ ਸਰਕਾਰ ਉੱਤੇ ਸਿਆਸੀ ਬਦਲਾਖੋਰੀ ਦਾ ਦੋਸ਼ ਲਾਇਆ ਗਿਆ। ਹੁਣ ਤੱਕ ਇਹ ਦੋਸ਼ ਅਜਿਹੀਆਂ ਰੈਲੀਆਂ ਵਿੱਚ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ amrinder Singh raja warring ਅਤੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ pratap singh bajwa ਹੀ ਲਾਉਂਦੇ ਰਹੇ ਨੇ। ਇਸ ਧਰਨੇ ਵਿੱਚ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ devander yadav ਨੇ ਨਾ ਸਿਰਫ ਇਸ ਸੂਬਾ ਸਰਕਾਰ ਵਿਰੋਧੀ ਧਰਨੇ ਵਿੱਚ ਸ਼ਮੂਲੀਅਤ ਕੀਤੀ, ਸਗੋਂ ਉਹਨਾਂ ਵੀ ਸੂਬਾ ਸਰਕਾਰ ਉੱਤੇ ਧਾਵਾ ਲਾਇਆ। ਇੱਥੇ ਹੀ ਬਸ ਨਹੀਂ, ਇਸ ਮੌਕੇ ਅਜਿਹੇ ਦੋ ਹੋਰ ਧਰਨੇ ਸੂਬਾ ਸਰਕਾਰ ਖਿਲਾਫ ਲਾਉਣ ਦਾ ਐਲਾਨ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਧਰਨਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਜੱਦੀ ਹਲਕੇ ਸੰਗਰੂਰ ਵਿੱਚ ਲੱਗੇਗਾ, ਜਦਕਿ ਦੂਜਾ ਫਤਿਹਗੜ੍ਹ ਸਾਹਿਬ ਵਿਖੇ। ਵੱਖਰਾ ਰਾਗ ਅਲਾਪਣ ਵਾਲੇ ਅਤੇ ਰੈਲੀ ਕਰਨ ਵਾਲੇ navjot Singh sidhu ਇਸ ਧਰਨੇ ਵਿੱਚ ਸ਼ਾਮਲ ਨਹੀਂ ਹੋਏ, ਜਦਕਿ ਬਾਕੀ ਕਾਂਗਰਸ ਦੀ ਲੀਡਰਸ਼ਿਪ ਅਤੇ ਕਈ ਵਿਧਾਇਕ, ਸਾਬਕਾ ਵਿਧਾਇਕ ਇਸ ਧਰਨੇ ਵਿੱਚ ਹਾਜ਼ਰ ਰਹੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਵੀ ਇਸ ਧਰਨੇ ਵਿੱਚ ਸ਼ਾਮਲ ਹੋਏ, ਪਰ navjot sidhu ਨਾ ਤਾਂ ਸੱਦੇ ਗਏ, ਨਾ ਹੀ ਉਹ ਆਏ। ਉਲਟਾ ਉਹ ਅੱਜ ਫੇਰ bathinda ਜ਼ਿਲ੍ਹੇ ਵਿੱਚ ਪਹੁੰਚੇ ਹੋਏ ਸਨ। ਉਹਨਾਂ ਰਾਮਪੁਰਾ ਫੂਲ ਵਿੱਚ ਮੀਡੀਆ ਨਾਲ ਗੱਲਬਾਤ ਵੀ ਕੀਤੀ। ਉਹਨਾਂ ਦੀਆਂ ਲਗਾਤਾਰ bathinda ਫੇਰੀਆਂ ਕਾਰਨ ਕਈ ਕਿਆਸ ਲਗਾਏ ਜਾਣ ਲੱਗੇ ਨੇ। ਉਹ ਇਸੇ ਇਲਾਕੇ ਵਿੱਚ ਮਹਿਰਾਜ ਅਤੇ ਕੋਟ ਸ਼ਮੀਰ ਵਿੱਚ ਦੋ ਭਰਵੀਆਂ ਰੈਲੀਆਂ ਵੀ ਕਰ ਚੁੱਕੇ ਨੇ। ਇਸੇ ਲਈ ਉਹਨਾਂ ਦੇ bathinda ਕਨੈਕਸ਼ਨ ਦੀ ਚਰਚਾ ਹੋਣ ਲੱਗੀ ਹੈ। ਪੰਜਾਬ ਦੇ ਕਾਂਗਰਸੀ ਆਗੂ ਜੇਕਰ ਪੂਰੇ ਜ਼ੋਰ ਸ਼ੋਰ ਨਾਲ ਸੂਬੇ ਦੀ ਢਹਿ ਢੇਰੀ ਹੋ ਰਹੀ ਕਾਨੂੰਨ ਵਿਵਸਥਾ ਦਾ ਜ਼ਿਕਰ ਕਰਦੇ ਨੇ ਅਤੇ ਸੂਬਾ ਸਰਕਾਰ ਉੱਤੇ ਬਦਲਾਖੋਰੀ ਦੀ ਨੀਤੀ ਤਹਿਤ ਕਾਂਗਰਸੀ ਆਗੂਆਂ ਖਿਲਾਫ ਕਾਰਵਾਈ ਦੇ ਦੋਸ਼ ਮੜ੍ਹਦੇ ਨੇ, ਤਾਂ ਅਜਿਹੇ ਵਿੱਚ ਹਾਕਮ ਧਿਰ ਆਮ ਆਦਮੀ ਪਾਰਟੀ ਨਾਲ ਚੋਣ ਗੱਠਜੋੜ ਕਿਵੇਂ ਸੰਭਵ ਹੋਏਗਾ?
ਇਸ ਮੌਕੇ pratap singh bajwa ਨੇ ਕੁਝ ਖੁਲਾਸੇ ਤਾਂ ਕੀਤੇ, ਪਰ ਉੱਪਰੋਂ ਕੁਝ ਦਿਸ਼ਾ ਨਿਰਦੇਸ਼ ਹੋਣ ਕਰਕੇ ਕੁਝ ਦਿਨ ਚੁੱਪ ਰਹਿਣ ਦਾ ਜ਼ਿਕਰ ਵੀ ਕੀਤਾ। ਉਹਨਾਂ ਕਿਹਾ ਕਿ ਬਸ ਕੁਝ ਦਿਨ ਹੋਰ, ਉਸ ਤੋਂ ਬਾਅਦ ਉਹ ਖੁੱਲ੍ਹ ਕੇ ਪਟਾਕੇ ਪਾਉਣਗੇ। ਇਸ ਦਾ ਮਤਲਬ ਵੀ ਇਹੋ ਹੈ ਕਿ ਇੰਡੀਆ ਪੱਧਰ ਉੱਤੇ ਇੰਡੀਆ ਗੱਠਜੋੜ ਵਿੱਚ ਦੋਵੇਂ ਪਾਰਟੀਆਂ ਮਿਲਣਗੀਆਂ ਤਾਂ ਪੰਜਾਬ ਅੰਦਰ ਸ਼ਾਇਦ ਇਹ ਗੱਠਜੋੜ ਨਾ ਕੀਤਾ ਜਾਵੇ ਜਾਂ ਫਿਰ ਕੋਈ ਵੱਖਰਾ ਫਾਰਮੂਲਾ ਅਪਣਾ ਕੇ ਅੱਗੇ ਵਧਿਆ ਜਾਵੇ, ਜਿਸ ਦੀ ਉਡੀਕ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਕਰ ਰਹੀ ਹੈ ਅਤੇ ਫਿਰ ਉਸੇ ਦਿਸ਼ਾ ਵਿੱਚ ਅੱਗੇ ਵਧੇਗੀ। ਗੱਠਜੋੜ ਬਾਰੇ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂ raghaw chadha ਨੂੰ ਸੁਣੋ ਅਤੇ ਫਿਰ ਇੱਕ ਇੱਕ ਕਰਕੇ ਇੰਚਾਰਜ devander yadav, pratap singh bajwa ਅਤੇ amrinder Singh raja warring ਨੂੰ ਸੁਣੋ, ਜੋ ਐਨ ਉਲਟ ਬਿਆਨਬਾਜ਼ੀ ਕਰਦੇ ਹੋਏ ਕੁਝ ਹੋਰ ਹੀ ਦਰਸਾ ਰਹੇ ਨੇ।
mayor Aam Aadmi party का और दो डिप्टी mayor, सीनियर और डिप्टी mayor वो Congress. जब जब टीम इंडिया का सामना देश की, दुनिया की किसी भी टीम से हुआ, हमेशा भारतवासियों ने टीम इंडिया को जिताया। हमारा यह मानना है कि अठारह जनवरी के chandigarh चुनाव में भी भारतवासी एकजुट होकर इंडिया को जिताएंगे। हमारा यह मानना है कि इंडिया गठबंधन की अठारह जनवरी को होने वाली क्लीन स्वीप के बाद ये एक दो हज़ार चौबीस के लोकसभा चुनाव के लिए आगाज होगा। मैं फिर से दोहरा दूं, इंडिया गठबंधन का भाजपा सा भाजपा से पहला मुकाबला, इंडिया गठबंधन का भाजपा से पहला मुकाबला जो अठारह जनवरी को होने जा रहा है, ये दो हज़ार चौबीस के लोकसभा चुनावों का आगाज होगा, कर्टन रेजर होगा और ये एक टोन सेट करेगा कि आने वाले जो भी चुनावी मुकाबले होंगे इंडिया बनाम भाजपा, उसके क्या नतीजे होंगे। मेरा ये मानना है कि ये एक और बड़ी चीज साबित करेगा, वो ये है कि जब इंडिया गठबंधन मिलकर चुनाव लड़ता है तो एक और एक दो नहीं, एक और एक ग्यारह होता है। ये chandigarh का अठारह जनवरी का चुनाव सिद्ध करेगा और इसके संदेश, इसका मैसेज, जो जीत का, इंडिया गठबंधन की जीत का मैसेज होगा, ये देश के कोने-कोने तक पहुंचेगा। लोगों को जो आज एक तानाशाह निकम्मी भाजपा सरकार से मुक्ति चाहिए, उसकी एक आस लोगों के मन में जगाएगा कि अगर इंडिया गठबंधन एकजुट होकर चुनाव लड़ता है तो इंडिया गठबंधन ही वो चुनाव जीतता है और इंडिया से जो जो टकराएगा वो चूर चूर हो जाएगा। ये मैसेज इस चुनावों से अवश्य निकलेगा।
इस तरीके का माहौल पंजाब में आज मैं देख रहा हूं, चाहे वे नशे के बारे में हो, चाहे हमारे युवाओं को रोजगार ना देने की बात हो, या हमारे माता और बहनों को जो एक हजार रुपया महीना देने की बात की हो, उसमें जिस तरीके से सिर्फ वादे वादे रह गए, उसी प्रकार से आज का हमारे यहां पर जो लॉ एंड ऑर्डर मैं देखता हूं वो बहुत बुरी हालत में है। आज भ्रष्टाचार को बहुत चरम पर है। एक बात सिर्फ जो भ्रष्टाचार के नाम पे करते हैं वो हम और आप देख रहे हैं कि झूठे मुकदमे हर उस व्यक्ति पर ये आम आदमी पार्टी लगाने की कोशिश करती है जो इस आम आदमी पार्टी के खिलाफ अपनी आवाज बुलंद करने की कोशिश करता है। मुझे पूरा विश्वास है आज यहां जो लोग आए हैं, हजारों हजारों की तादाद में आप लोग आए, आप लोगों ने निश्चय किया है, आप लोगों ने संकल्प लिया कि इस सरकार को जब तक आप उखाड़ के नहीं फेंक देंगे चैन से बैठेंगे नहीं।
ਇਹ ਸਾਰਿਆਂ ਨਾਲੋਂ ਵੱਡੀ ਚਿੰਤਾ ਮੇਰੇ ਵੀਰੋ ਤੇ ਭਰਾਓ ਅੱਜ ਇਹ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਕਿਸੇ ਸੁਚੱਜੀ ਲੀਡਰਸ਼ਿਪ ਦੀ ਲੋੜ। ਠੀਕ ਹੈ, ਬਦਲਾਵ ਆਇਆ, ਅਸੀਂ welcome ਕਰ ਰਹੇ ਹਾਂ ਬਦਲਾਵ, ਕਿਉਂਕਿ ਸਾਡੀਆਂ ਜਿਹੜੀਆਂ ਆਪਣੀਆਂ ਸਿਆਸੀ ਜਮਾਤਾਂ ਨੇ ਇਹ ਸਹੀ ਮਾਇਨੇ ਦੇ ਵਿੱਚ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਉਤਰ ਨਹੀਂ ਸੀ ਸਕੀਆਂ ਪੂਰੀ। ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਜ਼ਰੂਰ ਹੋਣਗੀਆਂ, ਬਟ ਅੱਜ ਬਦਕਿਸਮਤੀ ਦੀ ਗੱਲ ਹੈ ਜਿਨ੍ਹਾਂ ਨੂੰ ਅਸੀਂ ਚੁਣ ਕੇ ਘੱਲਿਆ, ਇਹ ਤੇ ਬਿਲਕੁਲ ਹੀ ਵੱਡਾ ਧੋਖਾ ਪੰਜਾਬ ਨਾਲ ਹੋ ਗਿਆ। ਵੋਟਾਂ ਵੇਖੋ ਦੋ ਜਗ੍ਹਾ ਹੀ ਪੈਣੀਆਂ, ਜਾਂ ਪੈਣੀ ਹੈ ਭਾਜਪਾ ਨੂੰ ਵੋਟ ਜਾਂ ਪੈਣੀ ਕਾਂਗਰਸ। ਦੂਜੀਆਂ ਪਾਰਟੀਆਂ ਤੇ ਨੈਸ਼ਨਲ ਪਾਰਟੀਆਂ ਹੈ ਨਹੀਂ। ਭਾਜਪਾ ਦਾ ਕੋਈ ਪੰਜਾਬ ਵਿੱਚ ਹੋਂਦ ਹੈ ਨਹੀਂ, ਨਾ ਇਹਨਾਂ ਨੂੰ ਕਿਸੇ ਨੇ ਮੂੰਹ ਹੀ ਲਾਣਾ, ਭਾਵੇਂ ਜਿੰਨੀ ਮਰਜ਼ੀ ਪੁਰਜ਼ੋਰ ਕੋਸ਼ਿਸ਼ ਕਰ ਲੈ। ਤੇ ਮੈਨੂੰ ਦੱਸੋ ਕਿਹੜੇ ਬਦਲਾਅ ਵਾਸਤੇ ਮਾਨ ਸਾਹਿਬ ਲੈ ਕੇ ਆਏ ਸੀ?
ਤੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਨੇ। ਇੱਕ ਵਾਰ ਇਹਨਾਂ ਦਾ ਦਾ ਦੱਪਾ ਵੱਜਣਾ ਸੀ, ਵੱਜ ਗਿਆ। ਇਹਨਾਂ ਨੂੰ ਵੀ ਪਤਾ ਇਸ ਤੋਂ ਗਾਂਹ ਕਦੀ ਨਹੀਂ ਆਣਾ। ਅਗਲੇ ਧਰਨਿਆਂ ਵਿੱਚ ਹੋਰ ਕਲੈਰਿਟੀ ਨਾਲ ਆਵਾਂਗੇ। ਕੁਝ ਚੀਜ਼ਾਂ ਅਜੇ ਪਰਦੇ ਵਿੱਚ ਨੇ, ਉਹਨਾਂ ਦੀ ਜਿੰਨਾ ਚਿਰ ਕਲੈਰਿਟੀ ਨਹੀਂ ਮਿਲਦੀ, ਅਸੀਂ ਵੀ ਗੱਲ ਆਪਣੀ ਡਟ ਕੇ ਗੱਲ ਕਰ ਨਹੀਂ ਸਕਦੇ। ਸਾਡੇ ਉੱਤੇ ਵੀ ਥੋੜਾ ਜਿਹਾ ਪਾਬੰਦੀ ਲਗਾਈ ਹੈ ਕਿ ਥੋੜਾ ਕੁ ਦੇਰ ਅਜੇ ਖਲੋ ਜਾਓ, ਦੋ ਚਾਰ ਦਿਨ, ਫੇਰ ਮੈਦਾਨ ਦੇ ਵਿੱਚ ਆ ਕੇ ਚੰਗੀ ਤਰ੍ਹਾਂ ਕਬੱਡੀ ਦਾ ਮੈਚ ਖੇਡਾਂਗੇ।
ਉਧਰ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਰਾਮਪੁਰਾ ਫੂਲ ਵਿੱਚ ਪੁਰਾਣੀਆਂ ਗੱਲਾਂ ਦੁਹਰਾਉਣ ਦੇ ਨਾਲ-ਨਾਲ ਭਾਜਪਾ ਛੱਡਣ ਅਤੇ ਪੰਜਾਬ ਨਾਲ ਖੜਨ ਦੀ ਗੱਲ ਕੀਤੀ। ਪੰਜਾਬ ਕਾਂਗਰਸ ਵਿੱਚ ਸਭ ਅੱਛਾ ਹੋਣ ਬਾਰੇ ਉਹਨਾਂ ਦਾਅਵਾ ਕੀਤਾ ਕਿ ਸਭ ਠੀਕ ਹੈ, ਵਿਚਾਰਾਂ ਦੇ ਵਖਰੇਵੇਂ ਦੀ ਕਾਂਗਰਸ ਖੁੱਲ੍ਹ ਦਿੰਦੀ ਹੈ, ਇਹੋ ਲੋਕਤੰਤਰ ਦੀ ਭਾਵਨਾ ਅਤੇ ਲੋਕਤੰਤਰ ਕਹਿੰਦਾ। ਸ਼੍ਰੋਮਣੀ akali dal ਵੱਲੋਂ ਪੰਜਾਬ ਵਿੱਚ ਅਗਲੇ ਮਹੀਨੇ ਸ਼ੁਰੂ ਕੀਤੀ ਜਾਣ ਵਾਲੀ ਪੰਜਾਬ ਬਚਾਓ ਯਾਤਰਾ ਬਾਰੇ ਨਵਜੋਤ ਸਿੱਧੂ ਨੇ ਕਿਹਾ ਕਿ ਪਹਿਲਾਂ akali dal ਖੁਦ ਨੂੰ ਬਚਾਏ। ਉਹਨਾਂ ਕਿਹਾ ਕਿ ਸ਼੍ਰੋਮਣੀ akali dal ਭਰੋਸੇਯੋਗਤਾ ਗਵਾ ਚੁੱਕਾ ਹੈ ਅਤੇ ਬਿਨਾਂ ਲੋਕਾਂ ਦਾ ਭਰੋਸਾ ਜਿੱਤਿਆਂ ਕੁਝ ਵੀ ਨਹੀਂ ਹੋ ਸਕਦਾ।
ਜਦੋਂ ਬੰਦਾ ਸੱਚ ਦੀ ਰਾਹ ਤੇ ਚੱਲਦਾ ਨਾ, ਤੇ ਉਹਨੂੰ ਕਿਸੇ ਨਾਲ ਕੋਈ ਪਰਸਨਲ ਬੈਰ ਨਹੀਂ ਹੁੰਦਾ। ਉਹ ਲੋਕਾਂ ਦੀ ਭਲਾਈ ਦੇ ਲਈ ਇੱਕ ਨੈਰੇਟਿਵ ਨੂੰ ਸਿਰਜਦਾ, ਇੱਕ ਵਰਤਾਂਤ ਦੀ ਗੱਲ ਕਰਦਾ, ਸਮਝ ਨਹੀਂ? ਬਜਾਏ ਇੱਕ ਦੂਜੇ ਨੂੰ ਗਾਲਾਂ ਕੱਢੀਏ, ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ, ਜਿਨ੍ਹਾਂ ਦੇ ਪੱਲੇ ਨੈਰੇਟਿਵ ਨਹੀਂ ਹੁੰਦਾ, ਲੋਕ ਭਲਾਈ ਦਾ ਸਾਧਨ ਨਹੀਂ ਹੁੰਦਾ, ਉਹ ਫਿਰ ਇੱਕ ਭਟਕਾਵਾ, ਇੱਕ ਡਾਇਵਰਜਨ ਦਾ ਸਹਾਰਾ ਲੈਂਦੇ ਔਰ ਲੋਕਾਂ ਨੂੰ ਭਟਕਾ ਦਿੰਦੇ ਆ ਨਿੱਜੀ ਲੜਾਈਆਂ 'ਚ, ਜਿਹਦਾ ਪੰਜਾਬ ਦੀ ਲੋਕ ਭਲਾਈ ਨਾਲ ਕੋਈ ਸਰੋਕਾਰ ਹੀ ਹੈ। ਮੈਂ ਉਹ ਤੋਂ ਬਾਹਰ ਨਿਕਲਣਾ ਚਾਹੁੰਦਾ। ਫਿਰ ਲੋਕ ਸਵਾਲ ਪੁੱਛਦੇ ਆ ਵੀ ਭਾਈ ਹੁਣ ਸਾਡੇ ਕੋਲ ਕੀ ਵਿਕਲਪ ਹੈ, ਅਸੀਂ ਤਾਂ ਕਿੰਨੀ ਵਾਰ ਦੇਖ ਲਿਆ। ਮੈਂ ਹੁਣ ਲੋਕਾਂ ਦੀ, ਜੇ ਲੋਕਾਂ ਦਾ ਰਾਜ ਸਥਾਪਿਤ ਕਰਨਾ ਹੈ, ਲੋਕਾਂ ਨੂੰ ਹੀ ਦੇਣਾ ਹੈ, ਲੋਕਾਂ ਤੋਂ ਹੀ ਚਲਾਉਣਾ, ਤਾਂ ਫਿਰ ਲੋਕਾਂ ਨਾਲ ਹੀ ਗੱਲ ਕਰੂੰਗਾ। ਦੇਖ ਲਿਆ, ਜਾਂ ਤਾਂ ਕੋਈ ਮੈਨੂੰ ਕਹੇ ਵੀ ਮੈਂ ਭਗਵੰਤ ਕੋਲ ਗਿਆ ਨਹੀਂ ਸੀ, ਛੋਟੇ ਭਾਈ ਕੋਲ ਕਾਗਜ਼ ਲੈ ਕੇ ਵਿਨਮਰ ਬੇਨਤੀ ਕਰਕੇ, ਭਾਈ ਤੂੰ ਸੁਪਨੇ ਪੂਰੇ ਕਰ, ਅਸੀਂ ਸੁਪਨੇ ਟੁੱਟਣ ਨਹੀਂ ਦੇਣੇ। ਉਦੋਂ ਕਿਹੜਾ ਮੇਰੇ ਕੋਲ ਅਹੁਦਾ ਸੀ, ਹੁਣ ਭੱਜਦਾ ਸਵਾਲ। ਇਸੇ ਤਰ੍ਹਾਂ ਜੇ akali dal, ਭਾਜਪਾ, ਕਾਂਗਰਸ ਤੇ ਹੁਣ ਇਹ, ਜੇ ਇਹਨਾਂ ਨੇ ਲੁੱਟਿਆ ਨਹੀਂ ਤੇ ਫਿਰ ਪੰਜਾਬ ਕੰਗਲਾ ਕਿਵੇਂ ਹੋ ਗਿਆ ਭਾਈ? ਮੈਨੂੰ ਕੋਈ ਸਮਝਾ ਦੇ।
ਪੰਜਾਬ ਕਾਂਗਰਸ 'ਚ ਸਭ ਅੱਛਾ ਹੈ?
ਹੈਂ? ਦੇਖੋ ਦੇਖੋ ਪੰਜਾਬ ਕਾਂਗਰਸ 'ਚ ਬਿਲਕੁਲ ਸਭ ਕੁਝ ਅੱਛਾ ਹੈ।
ਪੰਜਾਬ ਕਾਂਗਰਸ 'ਚ ਕੀ ਹੈ, ਕੀ ਹਾਲਾਤ ਨੇ?
ਕਾਂਗਰਸ ਵਿਚਾਰਾਂ ਦੇ ਵਖਰੇਵੇਂ ਨੂੰ ਅਲਾਉ ਕਰਦੀ ਹੈ। ਇਹ ਤਾਂ ਗਲਤਫਹਿਮੀਆਂ ਲੋਕਾਂ ਨੇ ਬਣਾ ਲੀਆਂ। ਵਿਚਾਰਾਂ ਦਾ ਵਖਰੇਵਾਂ ਲੋਕਤੰਤਰ ਦਾ ਗਹਿਣਾ ਹੈ।
ਗਹਿਣਾ।
ਪਰ ਉਸ ਵਿਚਾਰਾਂ ਦੇ ਵਖਰੇਵੇਂ ਨੂੰ ਸੰਵਾਦ ਨਾਲ ਸੰਵਾਰਨਾ ਚਾਹੀਦਾ।
ਤੁਹਾਡੇ ਤੋਂ ਬਿਨਾਂ ਬਾਕੀ ਜਿਹੜੇ ਅਹੁਦੇਦਾਰ ਉਹ ਨਹੀਂ ਸਮਝ ਰਹੇ ਜੀ ਇਹ।
ਮੈਂ ਕਹਿੰਦਾ ਯਾਰ ਮੇਰੀ ਗੱਲ ਨੂੰ ਸੁਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ ਨਿੱਜੀ ਤੌਰ ਤੇ? ਇਹਨਾਂ ਦੀ ਵਿਜੀਲੈਂਸ ਇਹ ਹੈ ਵੀ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ। ਇਹ ਵਿਜੀਲੈਂਸ ਹੈ। ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ ਇੱਕੀ ਹਜ਼ਾਰ ਦੀ ਟਰਾਲੀ ਕੌਣ ਵੇਚਦਾ। ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ। ਲਾ ਲਾ ਸਰਾਰੀ ਦੇ ਉੱਤੇ ਕਰ ਪੈਸੇ ਬਰਾਮਦ। ਤੁਮ ਕਰੋ ਤਾਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕੈਰੈਕਟਰ ਢੀਲਾ।